ਪ੍ਰੇ ਭੈਣ ਤੋਂ ਮੰਗੋ ਮਾਫੀ ਪੈਰੀ ਹੱਥ ਲਾਉ ਸਤਿ ਸ੍ਰੀ ਅਕਾਲ ਤੁਹਾ ਤੋਂ ਗਲਤੀ ਹੋਈ ਇਹਦੀ ਕਿਕਾਰਾਂ ਦੇ ਸਾਥੋਂ ਕੁਝ ਗੱਲ ਹੋਈ ਆ ਤੇ ਕੇ ਮਾਫੀ ਮੰਗਣੀ ਪਊਗੀ ਭੈਣ ਦੇ ਪੈਰੀ ਹੱਥ ਲਾ ਕੇ ਤੁਹਾ ਤੋਂ ਤੇ ਇੱਕ ਵੀ ਸਾਨੂੰ ਮਾਫ ਕਰਦੇ ਕਿਕਾਰਾਂ ਦੇ ਹੱਥ ਲਾਇਆ ਜਾਂ ਕੁਝ ਵੀ ਕੀਤਾ ਹੈ ਦੂਸਰੀ ਗੱਲ ਵੀ ਅਸੀਂ ਪੰਜਾ ਸਿੰਘਾਂ ਨੇ ਫੈਸਲਾ ਕੀਤਾ ਹੋਣਾ ਕਿ ਪੰਜ ਦਿਨ ਚਾਹ ਜੰਜਗਰ ਕੋਲ ਤੇ ਚਾਹ ਕੋਰਦੋਵਰੇ ਇੱਕ ਟੈਂਟਾਂ ਲਗਾ ਕੇ ਸਵੇਰੇ ਜਾਂ ਸ਼ਾਮ ਨੂੰ ਫੇਰਾ ਕਰੋਗੇ ਪੰਜਵੇਂ ਦਿਨ ਬਾਬਾ ਜੀ ਨੂੰ 500 ਰੁਪਏ ਦਾ ਕਿਉਂ ਦੀ ਦੇ ਕੇ ਦੇਗ ਬਣਾ ਕੇ ਅਰਦਾਸ ਕਰੇਗਾ ਪਾਪਾ ਜੀ ਤੁਹਾਡੀ ਸਾਰਿਆਂ ਦੀ ਮਾਫੀ ਜੀ ਠੀਕ ਆ 500 ਕਿਉਂ ਦੀ ਪੰਜ ਕਿਲੋ ਪਹਿਲੋ ਮੰਦੋ ਮਾਹੀ ਮੋਢਾ ਫਤਪਤੀ ਹੋਈ ਆ ਬੋਲੋ ਜਨੋ ਪੰਜੇ ਬੋਲੋ ਕਰਕੇ ਅੱਗੇ ਬੋਲੋ ਬੋਲੋ ਗਲਤੀ ਕੀਤੀ ਫਿਰ ਕੋਈ ਗੱਲ ਨਹੀਂ ਬੋਲੋ ਬੋਲੋ ਜੀ ਦਾ ਖਾਲਸਾ ਅਸ਼ੀਰਵਾਦ ਤੁਸੀ ਕੀ ਕਹਦੇ ਜੋ ਵੀ ਸਾਡੇ ਕੋਲ ਗਲਤੀ ਹੋਈ ਹੈ ਅਸੀਂ ਉਹਦੀ ਹੱਥ ਜੋੜ ਕੇ ਮਾਫੀ ਮੰਗਦੇ ਆ ਤੇ ਪ੍ਰਕਾਰਾਂ ਦੇ ਕਹੋ ਕਰੋ ਲਾਓ ਲੋ ਲੋ ਕੋਈ ਸ਼ਰਮ ਨਹੀਂ ਵੱਡੀ ਮੈਂ ਕੋਈ ਮਾਰਕ ਨਹੀਂ ਕਰਦਾ ਤੂੰ ਮੇਰੀ ਭੈਣ ਮਨ ਚ ਕੋਈ ਗੱਲ ਨਹੀਂ ਰੱਖਣੀ ਮੈਂ ਤੇਰਾ ਵੱਡਾ ਭਰਾ ਹਾਂ ور ਕਿਹਾ ਤੂੰ ਗੱਲ ਨਹੀਂ ਕਰਦਾ ਠੀਕ ਹੈ ਕੋਈ ਵੱਡੀ ਭੈਣ ਇਹਨਾਂ ਦੀ ਕੋਈ ਗੱਲ ਨਹੀਂ ਆਸਰ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੇ ਪਿਛਲੇ ਦਿਨੀ ਘਟਨਾ 20 ਤਰੀਕ ਦੀ ਦੀਵਾਲੀ ਦੀ ਰਾਤ ਨੂੰ ਕਤਨਾ ਵਾਪਰੀ ਸੀ ਆਪਣੇ 25 ਕਰੋੜ ਪਰ ਵਿੱਚ ਇਹ ਉਹ ਪੰਜ ਬੰਦੇ ਸੀ ਜਿਨ੍ਹਾਂ ਨੇ ਇਸ ਭੈਣ ਦਾ ਸ੍ਰੀ ਸਾਹਿਬ ਜਾਂ ਤੋੜਿਆ ਸੀ ਜਿਵੇਂ ਜੁਰੂ ਘਟਨਾ ਆਪਾਂ ਚੈਨਲਾਂ ਤੇ ਵੇਖੀ ਆ ਉਹ ਸੀ ਇਹਨਾਂ ਪੰਜਾਂ ਨੇ ਹੱਥ ਜੋੜ ਕੇ মিডিਆ ਸਾਹਮਣੇ ਮਾਫੀ ਮੰਗੀ ਆ ਪੰਜ ਦਿਨ ਜੰਜਕਰ ਗੁਰਦੁਆਰੇ ਜਾਂ ਕਿਸੇ ਗੁਰੂ ਘਰ ਜਾ ਕੇ ਘੰਟਾ-ਘੰਟਾ ਸੇਵਾ ਕਰਨਗੇ ਪੰਜਵੇਂ ਦਿਨ 500 ਰੁਪਏ ਦੀ ਦੇਗ ਬਾਬਾ ਜੀ ਨੂੰ ਦੇਣ ਕੇ ਕਟਮਾਇਆ 100-100 ਰੁਪਏ ਪੰਜੇ ਦੇਣਗੇ ਉਹਦੀ ਕਿਓ ਦੀ ਦੇਗ ਬਣੇਗੀ ਤੇ ਮਾਫੀ ਦੇਗ ਬਣਾ ਕੇ ਵੀ ਸਾਥੋਂ ਗਲਤੀ ਦੀ ਕਿਹੜੀ ਕਾਰਾਂ ਦੀ ਮੰਗੇਗੀ ਮੰਗੀ ਜੋਗੀ ਅੱਜ ਤੋਂ ਬਾਅਦ ਪ੍ਰੇਮ ਪਿਆਰ ਨਾਲ ਰਹੋ ਕੋਈ ਵੀ ਕਿਸੇ ਤੇ ਵਾਦਾ ਕਿਸੇ ਦੇ ਖਿਲਾਫ ਕੋਈ ਗਲਤ ਵੀਡੀਓ ਦੁਨੀਆਂ ਪਰਵਾਰਾਂ ਵਿੱਚ ਕੋਈ ਨਾ ਪਾਵੇ ਕੋਈ ਵੀ ਗਲਤ ਵੀਡੀਓ ਬਣਾ ਕੇ ਨਾ ਵਾਇਰਲ ਕਰੇ ਜਿਹੜੀਆਂ ਪਿੱਛੇ ਕਿੜੀਆਂ ਵਾਇਰਲ ਹੋ ਗਈਆਂ ਚੈਨਲਾਂ 'ਤੇ ਹੋ ਗਈਆਂ ਨੇ ਉਹ ਚਲੋ ਜੇ ਡਿਲੀਟ ਹੁੰਦੀਆਂ ਤਾਂ ਕਰ ਦਿਓ ਨਹੀਂ ਤੇ ਡਿਲੀਟ ਹੁੰਦੀਆਂ ਤਾਂ ਕਰ ਦਿਓ ਕਰਾ ਦਿਓ ਤੇ ਉਹ ਤਾਂ ਮੈਂ ਕਹਿ ਨਹੀਂ ਸਕਦਾ ਕਿ ਅੱਗੇ ਅੱਜ ਤੋਂ ਬਾਅਦ ਵੀ ਨਵੀਂ ਨਾ ਪਾਵੇ ਜੇ ਡਿਲੀਟ ਹੋ ਉਹ ਵੀ ਡਿਲੀਟ ਕਰ ਦਿਓ ਜੇ ਹੋਂਦ ਉਹ ਵੀ ਕਰਾ ਦਿਓ ਵਧੀਆ ਗੱਲ ਕੋਈ ਚੰਗੀ ਗੱਲ ਦੀ ਵੀਡੀਓ ਕਦੇ ਵੇਖੂਗਾ ਗੱਲ ਫਿਰ ਨਵੀਂ ਤਾਜੀ ਹੋ ਜੂ ਕਰੂਗੀ ਤੇ ਡਿਲੀਟ ਹੁੰਦੀਆਂ ਦੇ ਕਰਾ ਦਿਓ ਪਰ ਅੱਗੇ ਤੋਂ ਕੋਈ ਵਾ ਇੱਥੇ ਐਮਸੀ ਸਾਹਿਬ ਬੈਠੇ ਨੇ ਨਾਲ ਸਾਡਾ ਮਨਪ੍ਰੀਤ ਸਿੰਘ ਖਾਲਸਾ ਜਿਹੜਾ ਕਿੰਨਾਂ ਨੇ ਪੰਜਾਬ ਚ ਤੰਤਰਾਂ ਕੰਮ ਸ਼ੁਰੂ ਕੀਤੀ ਇਹੋ ਵੀ ਦੇ ਵਿੱਚ ਆਏ ਸੀ ਹੋਰ ਸਾਰੇ ਸ਼ਹਿਰ ਦੇ ਮੋਢ ਪ੍ਰਾਤਮੀ ਕਿਸਾਨ ਜੱਫੇ ਬੰਦੀਆਂ ਦੇ ਮੁਖੀ ਸਾਰਿਆਂ ਦੇ ਵਿੱਚ ਪੈ ਕੇ ਇਹ ਫੈਸਲਾ ਲਿਆ ਏ ਤੇ ਅੱਜ ਤੋਂ ਜਿਹੜਾ ਫੈਸਲਾ ਕੀ ਹੈਗਾ ਏ ਇਹ ਜਿਹੜਾ ਵੀ ਵਕੀਲ ਇਹ ਰਾਜੂ ਜੀ ਬੈਠੇ ਨੇ ਸਾਰੇ ਜਾਣਦੇ ਕਾਨੂੰਨ ਦੇ ਸਾਰੇ ਮਾਰਨੇ ਵੀ ਜਿਹੜਾ ਵੀ ਵਕੀਲ ਕਰਨਗੇ ਇਹ ਕਿਹੜਾ ਇਹਨਾਂ ਨੇ ਅੱਕੇ ਐਮਰਜ ਦਰਜ ਕਰਾਈ ਏ ਆ ਉਹ ਐਮਐਲਆਰ ਇਹ ਵਾਪਸ ਦੇ ਕੈਨਸਲ ਕਰਾ ਦੇਣਗੇ ਜਿਹੜੀ ਇਹਨਾਂ ਐਮਐਲਆਰ ਕਰਾਈ ਉਹ ਕੈਨਸਲ ਕਰਾ ਦੇਣ ਵਿੱਚ ਕਿਹੜੇ ਹੁਣ ਫੈਸਲਾ ਲਿਖਿਆ ਜਾਊਗਾ ਉਹ ਐਮਐਲਆਰ ਨੰਬਰ ਵਿੱਚ ਪਾ ਦਿਆ ਜੀ ਐਫਆਰ ਨੰਬਰ ਵਿੱਚ ਪਾ ਦਿਓ ਕਿੰਨੀਆਂ ਦੋ ਐਮਐਲਆਰ ਮੇਰੇ ਕੋਲ ਇਹਨਾਂ ਦੀ ਤੇ ਦੋ ਇਹਨਾਂ ਦੀ ਐਮਐਲਆਰ ਇੱਕ ਇਹਨਾਂ ਦੀ ਇੱਕ ਇਹਨਾਂ ਦੀ ਐਮਐਲਆਰ ਪੈਂਡਿੰਗ ਪੈਂਡਿੰਗ ਐਮਐਲਆਰ ਦੋ ਐਮਐਲਆਰ ਦੇ ਵਿੱਚੋਂ ਆ ਤੁਹਾਨੂੰ ਫੈਸਲਾ ਲਿਖਣਾ ਨਾ ਪਰ ਘੇੜਾ ਠਹਿਰ ਕੇ ਲਿਖ ਲਿਆ ਜਾਓ ਉਹਨਾਂ ਐਮਐਲਆਰ ਦੇ ਵਿੱਚ ਗੱਲਾਂ ਸਲਾਹ ਕਰਕੇ ਲਿਖ ਲਿਆ ਜਾਓ ਤੇ ਇਹਨਾਂ ਕੋਈ ਵਿਗੜਾ ਪੈਸਾ ਭਜੀ ਇਹਨਾਂ ਨੂੰ ਕੋਈ ਕਿਤੇ ਦ ਆ ਭੈ ਜੀ ਤੁਹਾਨੂੰ ਰਾਜਵੀਰ ਸ਼ਾਹ ਹਾਂ ਜ਼ਿੰਮੇਵਾਰ ਮੇਰੀ ਹੈ ਜੀ ਸ਼ਾਂਤ ਕਰ ਪਾਹ ਤੁਹਾਨੂੰ ਪਾਹ ਜਮ ਕੇ ਪਾਹ ਆਗੇ ਬਸ ਆਗੇ ਪੈ ਨਹੀਂ ਆਪਣੀ ਜੀ ਕਹਿੰਦੇ ਆਪਾਂ ਠੀਕ ਹੈ ਜੀ ਹੋਰ ਕੋਈ ਵੀਰ ਨੇ ਗੱਲਬਾਤ ਕਰਨੀ ਤੇ ਕਰ ਲਿਓ ਸਾਰੇ ਵੀਰਾਂ ਦਾ ਮੈਂ ਸ਼ਹਿਰ ਵਾਸੀਆਂ ਦਾ ਮਹੱਲਾ ਵਾਸੀਆਂ ਦਾ ਜਿੰਨੇ ਵੀ ਵੀਰ ਜਥੇਬੰਦੀਆਂ ਦੇ ਮੁਖੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪੰਜਾਬ ਆ ਪੰਜਾਬ ਨਸ਼ਾ ਆਪਣਾ ਤੰਤਰਾਂ ਦਾ ਬਚਾਓ ਜਥੇਬੰਦੀ ਪਹੁੰਚੇ ਆ ਹੋਰ ਆਪਣੇ ਹਾਂ ਖੰਡ ਪਹਜਾਓ ਖੰਡ ਪਹਜਾਓ ਪੰਜਾਬ ਬਚਾਓ ਜਥੇਬੰਦੀ ਮੁਖੀ ਭਾਈ ਮਨਪ੍ਰੀਤ ਸਿੰਘ ਖਾਲਸਾ ਪਹੁੰਚੇ ਨੇ ਇਧਰ ਸਿਕਸ ਸਟੂਡੈਂਟ ਫੈਡਰੇਸ਼ਨ ਮਹਿਤਾ ਹੋਰ ਕਿਸਾਨ ਜਥੇਬੰਦੀਆਂ ਦੇ ਮੁਖੀ ਹੋਰ ਸ਼ਹਿਰ ਦੇ ਸਾਰੇ ਪ੍ਰਧਾਨਾਂ ਦਾ ਇੱਥੇ ਪਹੁੰਚਣ ਤੇ ਦਿਲ ਦੀ ਗਹਿਰਾਈਆਂ ਧੰਨਵਾਦ ਬੁੱਢੇ ਭਾਈ ਦੋ ਮਿੰਟ ਲਈ ਬਸ ਆਈ